ਤੇ ਮੇਰਾ ਜੀਵਨ ਸਦਾ ਵਾਸਤੇ ਸੁਖਾਲਾ ਹੋਵੇ। ਸਾਧ ਸੰਗਤ ਧਿਆਨ ਦਿਓ, ਸੰਸਾਰ ਦੇ ਵਿੱਚ ਤਿੰਨ ਤਰ੍ਹਾਂ ਦੇ ਰਿਸ਼ਤੇ ਨੇ। ਇੱਕ ਰਿਸ਼ਤੇ ਉਹ ਨੇ ਜਿਹੜੇ ਪਰਮਾਤਮਾ ਬਣਾ ਕੇ ਭੇਜਦਾ ਹੈ, ਜਿਨ੍ਹਾਂ ਰਿਸ਼ਤਿਆਂ ਦੇ ਵਿੱਚ ਮਨੁੱਖ ਦਾ ਆਪਣਾ ਕੋਈ ਜ਼ੋਰ ਨਹੀਂ ਹੈ। ਇਨਸਾਨ ਦਾ ਜਨਮ ਕਿਹਦੇ ਘਰ ਵਿੱਚ ਹੋਣਾ ਹੈ, ਇਹ ਮਨੁੱਖ ਦੀ ਆਪਣੀ ਮਰਜ਼ੀ ਨਹੀਂ। ਸਾਡੀ ਮਾਂ ਕੌਣ ਹੋਵੇਗੀ, ਪਿਤਾ ਕੌਣ ਹੋਵੇਗਾ, ਭੈਣਾਂ ਕੌਣ ਹੋਣਗੀਆਂ, ਭਰਾ ਕੌਣ ਹੋਣਗੇ, ਇਹ ਮਨੁੱਖ ਦੀ ਆਪਣੀ ਮਰਜ਼ੀ ਨਹੀਂ। ਚਾਚੇ ਤਾਏ ਕੌਣ ਹੋਣਗੇ, ਮਾਸੀਆ ਭੂਆ ਦਾ ਰਿਸ਼ਤਾ ਕਿਹਦੇ ਨਾਲ ਬਣੇਗਾ, ਇਹ ਪਰਮਾਤਮਾ ਰਿਸ਼ਤੇ ਬਣਾ ਕੇ ਭੇਜਦਾ, ਇਹਦੇ ਵਿੱਚ ਮਨੁੱਖ ਦੀ ਕੋਈ ਦਖਲ ਅੰਦਾਜ਼ੀ ਨਹੀਂ। ਸਾਧ ਸੰਗਤ, ਦੂਸਰੇ ਰਿਸ਼ਤੇ ਉਹ ਨੇ ਜਿਹੜੇ ਸਮਾਜ ਦੀ ਪ੍ਰਵਾਨਗੀ ਦੇ ਨਾਲ ਮਨੁੱਖ ਦੇ ਬਣਦੇ ਨੇ। ਅੱਜ ਤੇ ਖੈਰ ਇੱਥੇ ਵੀ ਮਨੁੱਖ ਨੇ ਆਪਣੀ ਮਰਜ਼ੀ ਕਰਨੀ ਸ਼ੁਰੂ ਕਰ ਦਿੱਤੀ, ਪਰ ਜੋ ਅਸਲੀ ਵਿਚਾਰ ਇਹ ਹੈ ਕਿ ਜਦੋਂ ਇਨਸਾਨ ਵੱਡਾ ਹੋ ਜਾਂਦਾ ਹੈ, ਭਾਵੇਂ ਲੜਕੀ ਹੋਵੇ ਤੇ ਭਾਵੇਂ ਲੜਕਾ, ਸਮਾਜ ਦੀ ਪ੍ਰਵਾਨਗੀ ਦੇ ਨਾਲ, ਮਾਤਾ ਪਿਤਾ ਦੀ ਮਰਜ਼ੀ ਦੇ ਨਾਲ ਕੁਝ ਲੋਕ ਵਿਚੋਲੇ ਬਣਦੇ ਨੇ ਤੇ ਮਨੁੱਖ ਦਾ ਮੇਲ ਉਹਦੇ ਜੀਵਨ ਸਾਥੀ ਦੇ ਨਾਲ ਹੁੰਦਾ ਹੈ। ਜਿਹੜਾ ਇਹ ਦੂਸਰਾ ਰਿਸ਼ਤਾ ਹੈ, ਇਹ ਸਮਾਜ ਦੀ ਪ੍ਰਵਾਨਗੀ ਦੇ ਨਾਲ ਬਣਾਇਆ ਜਾਂਦਾ ਹੈ। ਤੇ ਤੀਸਰਾ ਰਿਸ਼ਤਾ ਉਹ ਹੈ ਗੁਰਮੁਖੋ, ਜਿਹੜਾ ਮਨੁੱਖ ਆਪਣੀ ਮਰਜ਼ੀ ਦੇ ਨਾਲ ਬਣਾਉਂਦਾ ਹੈ, ਜਿਹਦੇ ਵਿੱਚ ਨਾ ਸਮਾਜ ਦੇ ਕੋਲੋਂ ਪੁੱਛਣ ਦੀ ਲੋੜ ਪੈਂਦੀ ਹੈ ਤੇ ਨਾ ਪਰਮਾਤਮਾ ਜਿਹੜਾ ਗੁਰਮੁਖੋ ਉਹਦੇ ਵਿੱਚ ਕੋਈ ਆਪਣੀ ਦਖਲ ਅੰਦਾਜ਼ੀ ਕਰਦਾ ਹੈ। ਮਨੁੱਖ ਆਪਣੀ ਮਰਜ਼ੀ ਨਾਲ ਸੋਚਦਾ ਵੀ ਮੈਂ ਆਪਣਾ ਮਿੱਤਰ ਕਿਹਨੂੰ ਬਣਾਉਣਾ ਹੈ, ਵਿਚਾਰਾਂ ਦੀ ਸਾਂਝ ਕਿਹਦੇ ਨਾਲ ਪਾਉਣੀ ਹੈ। ਹੁਣ ਕਈ ਵਾਰਾਂ ਮਿੱਤਰ ਐਸੇ ਬਣ ਜਾਂਦੇ ਨੇ ਜਿਹੜੇ ਮਨੁੱਖ ਨੂੰ ਬਹੁਤ ਗਿਰਾਵਟ ਵਾਲੇ ਪਾਸੇ ਲੈ ਕੇ ਚਲੇ ਜਾਣ, ਤੇ ਕਈ ਮਿੱਤਰ ਐਸੇ ਨੇ ਜਿਨ੍ਹਾਂ ਦੀ ਸੰਗਤ ਮਿਲ ਜਾਵੇ, ਜਿਨ੍ਹਾਂ ਨਾਲ ਪਿਆਰ ਬਣ ਜਾਵੇ, ਤੇ ਕਈ ਵਾਰਾਂ ਗਿਰਾਵਟ ਵਿੱਚ ਆਇਆ ਹੋਇਆ ਮਨੁੱਖ ਵੀ ਉਹਨਾਂ ਦੀ ਸੰਗਤ ਕਰਕੇ ਉੱਚੇ ਤੇ ਸੁੱਚੇ ਜੀਵਨ ਵਾਲਾ ਬਣ ਜਾਂਦਾ ਹੈ। ਮੈਂ ਪੜ੍ਹ ਰਿਹਾ ਸਾਂ ਜੀ ਇੱਕ ਗੁਰਮੁਖ ਵਿਦਵਾਨ ਦੀ ਲਿਖਤ, ਉਹਨੇ ਇੱਕ ਮਿੱਤਰ ਦੇ ਅੰਦਰ ਪੰਜ ਤਰ੍ਹਾਂ ਦੇ ਗੁਣ ਹੋਣੇ ਚਾਹੀਦੇ ਨੇ, ਇਹਦਾ ਜ਼ਿਕਰ ਕੀਤਾ ਹੈ। ਸੰਸਾਰ ਦੇ ਵਿੱਚ ਆਪਾਂ ਸਾਰੇ ਦੋਸਤ ਬਣਾਉਂਦੇ ਹਾਂ, ਮਿੱਤਰ ਬਣਾਉਂਦੇ ਹਾਂ, ਪਰ ਇੱਕ ਸੱਚੇ ਮਿੱਤਰ ਦੇ ਵਿੱਚ ਘੱਟੋ ਘੱਟ ਪੰਜ ਤਰ੍ਹਾਂ ਦੇ ਗੁਣ ਹੋਣੇ ਲਾਜ਼ਮੀ ਨੇ। ਜੇ ਪੰਜ ਗੁਣ ਹੋਣਗੇ ਤੇ ਉਹ ਮਿੱਤਰ ਜਿਹੜਾ ਗੁਰਮੁਖੋ ਬਣਾਇਆ ਹੋਇਆ ਸਾਡੇ ਜੀਵਨ ਨੂੰ ਸੁੱਖ ਦੇਗਾ।
ਉਸ ਵਿਦਵਾਨ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਸ਼ਬਦ ਲੈ ਕੇ, ਪ੍ਰਮਾਣ ਲੈ ਕੇ ਸਿੱਧ ਕੀਤਾ ਕਿ ਪੰਜ ਗੁਣ ਇੱਕ ਮਿੱਤਰ ਦੇ ਵਿੱਚ ਕਿਹੜੇ-ਕਿਹੜੇ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਸਾਧ ਸੰਗਤ ਉਹਨੇ ਲਿਖਿਆ ਕਿ ਮਨੁੱਖ ਚਾਹੁੰਦਾ ਹੈ ਕਿ ਮੈਂ ਸਦਾ ਵਾਸਤੇ ਆਪਣਾ ਕੋਈ ਸਹਾਰਾ, ਆਪਣੀ ਕੋਈ ਟੇਕ ਬਣਾਵਾਂ, ਤੇ ਜੇਕਰ ਉਹ ਸੰਸਾਰ ਦੇ ਵਿੱਚ ਕੋਈ ਮਿੱਤਰ ਬਣਾਵੇਗਾ, ਹੋ ਸਕਦਾ ਵੀ ਜਨਮ ਤੋਂ ਲੈ ਕੇ ਮੌਤ ਤੱਕ ਉਹਦੇ ਨਾਲ ਨਿਭ ਜਾਵੇ, ਪਰ ਜਿਹੜਾ ਮੌਤ ਤੋਂ ਅੱਗੇ ਦਾ ਸਫ਼ਰ ਹੈ ਉੱਥੇ ਸੰਸਾਰ ਦਾ ਮਿੱਤਰ ਸਹਾਇਤਾ ਨਹੀਂ ਕਰੇਗਾ। ਉਹਨੇ ਕਿਹਾ ਵੀ ਪ੍ਰਮਾਤਮਾ ਨੂੰ ਸਭ ਤੋਂ ਪਹਿਲਾਂ ਮਿੱਤਰ ਬਣਾਉਣਾ ਚਾਹੀਦਾ ਹੈ, ਜਿਹੜਾ ਇੱਥੇ ਵੀ ਮਦਦਗਾਰ ਹੈ ਤੇ ਜਦੋਂ ਮੌਤ ਹੋ ਜਾਵੇਗੀ, ਸੰਸਾਰ ਤੋਂ ਚਲੇ ਜਾਵਾਂਗੇ, ਪਰਲੋਕ ਦੇ ਵਿੱਚ ਵੀ ਸਾਡੀ ਬੌੜੀ ਕਰੇਗਾ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ ਧੰਨ ਹਮਾਰਾ ਮੀਤ। ਜਿਹੜਾ ਸਾਧ ਸੰਗਤ ਸ਼ੁਰੂ ਤੋਂ ਲੈ ਕੇ ਸਦੀਵ ਕਾਲ ਤੱਕ ਬਾਂਹ ਨਹੀਂ ਛੱਡਦਾ, ਜਿਹੜਾ ਟੇਕ ਨਹੀਂ ਛੱਡਦਾ, ਜਿਹੜਾ ਦੂਰ ਨਹੀਂ ਹੁੰਦਾ, ਉਹ ਕੇਵਲ ਅਕਾਲ ਪੁਰਖ ਵਾਹਿਗੁਰੂ ਹੈ। ਦੂਸਰਾ ਕਹਿੰਦੇ ਮਿੱਤਰ ਦੇ ਅੰਦਰ ਗੁਣ ਹੋਣਾ ਚਾਹੀਦਾ ਹੈ ਜਿਹਦੇ ਨਾਲ ਇੱਕ ਵਾਰ ਵਿਚਾਰਾਂ ਦੀ ਸਾਂਝ ਬਣ ਜਾਵੇ, ਉਹ ਸਾਰੀ ਜ਼ਿੰਦਗੀ ਹੀ ਤੁਹਾਡੇ ਵਿਚਾਰਾਂ ਦੇ ਨਾਲ ਆਪਣੇ ਵਿਚਾਰਾਂ ਨੂੰ ਮਿਲਾਉਣ ਵਾਸਤੇ ਜੁੜਿਆ ਰਹੇ। ਸਾਹਿਬ ਦੀ ਪਾਵਨ ਬਾਣੀ ਦਾ ਬਚਨ ਹੈ, ਮਿੱਠਾ ਸੋ ਜੋ ਭਾਵੰਦਾ, ਸੱਜਣ ਸੋ ਜੇ ਰਾਸ, ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ। ਮਿੱਠਾ ਪਦਾਰਥ ਕਹਿੰਦੇ ਉਹ ਹੈ ਜਿਹੜਾ ਤੁਹਾਨੂੰ ਸਦਾ ਵਾਸਤੇ ਚੰਗਾ ਲੱਗੇ, ਤੇ ਅਸਲੀ ਮਿੱਤਰ ਉਹ ਹੈ ਜਿਹਦੇ ਨਾਲ ਤੁਹਾਡੇ ਵਿਚਾਰ ਸਦਾ ਵਾਸਤੇ ਮਿਲਦੇ ਰਹਿਣ। ਇਹ ਨਹੀਂ ਵੀ ਅੱਜ ਵਿਚਾਰ ਮਿਲਦੇ ਨੇ ਤੇ ਕੱਲ੍ਹ ਨੂੰ ਟੁੱਟ ਜਾਣ। ਦੁਨਿਆਵੀ ਮਿੱਤਰਾਂ ਦੇ ਨਾਲ ਇਸ ਤਰ੍ਹਾਂ ਹੀ ਹੁੰਦਾ ਨਾ ਜੀ। ਅੱਜ ਸਾਡੇ ਵਿਚਾਰ ਕਿਸੇ ਨਾਲ ਮਿਲਦੇ ਨੇ, ਅਸੀਂ ਦਿਲ ਦੀਆਂ ਗੱਲਾਂ ਵੀ ਸਾਂਝੀਆਂ ਕਰ ਲੈਂਦੇ ਹਾਂ, ਤੇ ਕੱਲ੍ਹ ਨੂੰ ਪਤਾ ਨਹੀਂ ਵਿਚਾਰਾਂ ਦੇ ਵਿੱਚ ਵਖਰੇਵਾਂ ਆ ਜਾਏ। ਤੇ ਮਨੁੱਖ ਦਾ ਜਿਹੜਾ ਸਕਾ ਮਿੱਤਰ ਹੁੰਦਾ, ਸਭ ਤੋਂ ਨੇੜੇ ਹੁੰਦਾ ਹੈ, ਉਹ ਜਾਨ ਤੋਂ ਵੀ ਵੱਧ ਦੁਸ਼ਮਣ ਬਣ ਜਾਂਦਾ ਹੈ, ਖਤਰਨਾਕ ਸਾਬਤ ਹੋ ਜਾਂਦਾ ਹੈ। ਤੋ ਮਾਲਕ ਜੀ ਕਹਿੰਦੇ ਨੇ ਵੀ ਅਸਲ ਦੇ ਵਿੱਚ ਮਿੱਤਰ ਉਹ ਹੈ ਜਿਹੜਾ ਸਦਾ ਵਾਸਤੇ ਰਾਸ ਬੈਠੇ, ਜਿਹਦੇ ਵਿਚਾਰ ਸਦਾ ਵਾਸਤੇ ਸੋਹਣੇ ਲੱਗਦੇ ਰਹਿਣ। ਤੀਸਰਾ ਬਚਨ ਬਾਬਾ ਫਰੀਦ ਸਾਹਿਬ ਦੀ ਪਾਵਨ ਬਾਣੀ ਦੇ ਵਿੱਚੋਂ, ਬਾਬਾ ਫਰੀਦ ਸਾਹਿਬ ਕਹਿੰਦੇ ਨੇ ਅਸਲੀ ਮਿੱਤਰ ਉਹ ਹੁੰਦਾ ਹੈ ਜਿਹਦੇ ਤੋਂ ਕਿਸੇ ਪ੍ਰਕਾਰ ਦਾ ਕੋਈ ਪਰਦਾ ਨਾ ਰੱਖਿਆ ਜਾਵੇ, ਕੋਈ ਲੁਕਾ ਨਾ ਰੱਖਿਆ ਜਾਏ। ਜੇ ਗੱਲ ਹੀ ਸਾਧ ਸੰਗਤ ਕਿਸੇ ਕੋਲੋਂ ਲੁਕਾ ਲੈਣੀ ਹੈ, ਕੋਈ ਪਰਦਾ ਰੱਖਣਾ ਹੈ, ਫਿਰ ਮਿੱਤਰਤਾ ਹੀ ਕਾਹਦੀ ਹੈ? ਕਿਉਂਕਿ ਦੁਨੀਆ ਦੇ ਵਿੱਚ ਕੇਵਲ ਮਿੱਤਰ ਦਾ ਰਿਸ਼ਤਾ ਐਸਾ ਹੈ ਜਿੱਥੇ ਬੰਦਾ ਆਪਣੇ ਦਿਲ ਦੀ ਹਰ ਇੱਕ ਗੱਲ ਉਹਦੇ ਨਾਲ ਸਾਂਝੀ ਕਰ ਸਕਦਾ ਹੈ। ਜਿਹੜੀ ਗੱਲ ਆਪਣੀ ਮਾਂ ਦੇ ਨਾਲ ਨਹੀਂ ਕੀਤੀ ਜਾ ਸਕਦੀ, ਆਪਣੇ ਪਿਤਾ ਦੇ ਨਾਲ ਇਨਸਾਨ ਸਾਂਝੀ ਨਹੀਂ ਕਰ ਸਕਦਾ, ਜਿਹੜੀ ਗੱਲ ਆਪਣੇ ਧੀਆਂ ਪੁੱਤਾਂ ਦੇ ਨਾਲ, ਇੱਥੋਂ ਤੱਕ ਕਿ ਆਪਣੇ ਜੀਵਨ ਸਾਥੀ ਦੇ ਨਾਲ ਵੀ ਮਨੁੱਖ ਸਾਂਝੀ ਨਹੀਂ ਕਰ ਸਕਦਾ, ਉਹ ਕਿਸੇ ਮਿੱਤਰ ਦੇ ਕੋਲ ਸ਼ੇਅਰ ਕਰਦਾ ਹੈ। ਤੇ ਜੇ ਕਿਸੇ ਮਿੱਤਰ ਦੇ ਕੋਲੋਂ ਵੀ ਪਰਦਾ ਰੱਖਣਾ ਪਵੇ, ਉਹਨੂੰ ਪਿੱਠ ਦਿਖਾਉਣੀ ਪਵੇ, ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਇਹ ਮਿੱਤਰਤਾ ਮੇਰੇ ਜੀਵਨ ਦੇ ਵਿੱਚ ਨਹੀਂ ਆਉਣੀ ਚਾਹੀਦੀ। ਫਰੀਦਾ ਜੇ ਮੈਂ ਹੁੰਦਾ ਵਾਰਿਆ, ਮਿੱਤਾ ਆਇੜਿਆ, ਹੇੜਾ ਜਲੈ ਮਜੀਠ ਜਿਉ ਉੱਪਰ ਅੰਗਾਰਾ। ਕਹਿੰਦੇ ਜੇ ਮੈਂ ਆਪਣੇ ਮਿੱਤਰਾਂ ਤੋਂ ਕੁਝ ਲੁਕਾ ਕੇ ਰੱਖਾਂ, ਕੁਝ ਛੁਪਾ ਕੇ ਰੱਖਾਂ, ਕੁਝ ਪਰਦਾ ਰੱਖਾਂ, ਤੇ ਫਿਰ ਮੇਰਾ ਸਰੀਰ ਇਸ ਤਰ੍ਹਾਂ ਸੜਨਾ ਚਾਹੀਦਾ ਹੈ ਜਿਵੇਂ ਅੰਗਿਆਰ ਬਲਦੇ ਹੋਣ ਤੇ ਉੱਤੇ ਮਜੀਠ ਦਾ ਫੁੱਲ ਰੱਖਿਆ ਹੋਵੇ, ਵੇਲ ਰੱਖੀ ਹੋਵੇ। ਇਹਦੇ ਅਰਥ ਸਾਧ ਸੰਗਤ ਆਪਾਂ ਇਹ ਵੀ ਲੈ ਸਕਦੇ ਹਾਂ ਕਿ ਜਿਹਨੂੰ ਆਪਣੇ ਦਿਲ ਦਾ ਸਕਾ ਮਿੱਤਰ ਬਣਾਇਆ ਹੋਵੇ, ਜੇ ਕਿਤੇ ਦੁੱਖ ਦਰਦ ਵੇਲੇ ਉਹਦੇ ਤੋਂ ਮੂੰਹ ਫੇਰ ਜਾਈਏ, ਉਹਦੇ ਤੋਂ ਪਾਸਾ ਵੱਟ ਜਾਈਏ, ਉਹਦੀ ਬਾਂਹ ਨਾ ਫੜੀਏ, ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਫਿਰ ਹਾਲਾਤ ਐਸੇ ਮੇਰੇ ਬਣਨੇ ਚਾਹੀਦੇ ਨੇ ਜਿਵੇਂ ਅੰਗਿਆਰ ਬਲਦੇ ਹੋਣ, ਕੋਲਿਆਂ ਦੇ ਨਾਲ ਤਪਦੇ ਹੋਣ ਤੇ ਉਹਨਾਂ ਦੇ ਉੱਤੇ ਮਜੀਠ ਦੀ ਵੇਲ ਨੂੰ ਪਾ ਕੇ ਸਾੜਿਆ ਜਾਵੇ। ਕਹਿਣ ਤੋਂ ਭਾਵ ਕਿ ਮਿੱਤਰ ਦਾ ਤੀਸਰਾ ਗੁਣ ਇਹ ਹੈ ਜਿਹਦੇ ਨਾਲ ਮਨੁੱਖ ਆਪਣੇ ਕਿਸੇ ਪ੍ਰਕਾਰ ਦੇ ਕੋਈ ਪਰਦੇ ਨਹੀਂ ਰੱਖਦਾ, ਕੋਈ ਲੁਕਾ ਨਹੀਂ ਹੈ, ਜਿਹਦੇ ਨਾਲ ਦਿਲ ਦੀ ਹਰ ਇੱਕ ਗੱਲ ਸਾਂਝੀ ਕਰ ਸਕਦਾ ਹੈ। ਚੌਥਾ ਬਚਨ ਉਸ ਵਿਦਵਾਨ ਨੇ ਲਿਖਿਆ ਵੀ ਕਿਸੇ ਮਿੱਤਰ ਦੇ ਵਿੱਚ ਇਹ ਗੁਣ ਹੋਣਾ ਚਾਹੀਦਾ, ਉਹ ਸਾਡੇ ਦੁੱਖ ਤੇ ਦਰਦ ਨੂੰ ਵੰਡਾਉਣ ਵਾਲਾ ਹੋਵੇ। ਜਿਹਦੇ ਕੋਲ ਬਹਿ ਕੇ ਗੱਲਬਾਤ ਕਰੀਏ, ਉਹ ਆਪਣਾ ਪੂਰਾ ਜ਼ੋਰ ਲਾ ਦੇਵੇ ਕਿ ਜਿਹੜਾ ਮੇਰਾ ਮਿੱਤਰ ਦੁੱਖ ਦੇ ਵਿੱਚ ਹੈ, ਮੁਸੀਬਤ ਵਿੱਚ ਹੈ, ਮੈਂ ਇਹਦੇ ਦੁੱਖਾਂ ਤੇ ਦਰਦਾਂ ਨੂੰ ਦੂਰ ਕਿਵੇਂ ਕਰ ਸਕਦਾ। ਮਿੱਤਰ ਘਣੇਰੇ ਕਰ ਥੱਕੀ, ਮੇਰਾ ਦੁੱਖ ਕਾਟੈ ਕੋਏ, ਮਿਲ ਪ੍ਰੀਤਮ ਦੁੱਖ ਕਟਿਆ ਸ਼ਬਦ ਮਿਲਾਵਾ ਹੋਏ।
ਭਾਵੇਂ ਹਜ਼ਾਰਾਂ ਮਿੱਤਰ ਬਣਾ ਲਈਏ ਜੀ, ਜਿਹੜੇ ਸਾਡੇ ਦੁੱਖ ਨੂੰ, ਦਰਦ ਨੂੰ ਦੂਰ ਕਰਨ ਦੀ ਸਮਰੱਥਾ ਨਹੀਂ ਰੱਖਦੇ, ਮਹਾਰਾਜ ਕਹਿੰਦੇ ਨੇ ਐਸੇ ਮਿੱਤਰਾਂ ਦਾ ਕੋਈ ਲਾਭ ਨਹੀਂ। ਮਿੱਤਰ ਉਹ ਹੈ ਜਿਹੜਾ ਦੁੱਖ ਤੇ ਦਰਦ ਵੰਡਾ ਦੇਣ ਦੀ ਸਮਰੱਥਾ ਰੱਖਦਾ ਹੋਵੇ। ਹੁਣ ਸੰਸਾਰਕ ਤੌਰ ਤੇ ਜਿਹੜੇ ਮਿੱਤਰ ਨੇ ਗੁਰਮੁਖੋ, ਉਹ ਸਾਡੇ ਸਰੀਰ ਨੂੰ ਕੋਈ ਦੁੱਖ ਲੱਗਾ ਹੋਵੇਗਾ, ਸਾਨੂੰ ਦਵਾਈ ਤੇ ਦਵਾ ਸਕਦੇ ਨੇ, ਪਰ ਜਿਹੜੀ ਦਰਦ ਸਾਨੂੰ ਹੋ ਰਹੀ ਹੈ ਨਾ ਜੀ, ਉਹਨੂੰ ਦੂਰ ਨਹੀਂ ਕਰ ਸਕਦੇ, ਉਹਨੂੰ ਮਹਿਸੂਸ ਨਹੀਂ ਕਰ ਸਕਦੇ। ਸਾਡੇ ਪਰਿਵਾਰ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰੀ, ਮਨ ਦੁਖੀ ਹੈ, ਸੰਸਾਰ ਦਾ ਮਿੱਤਰ ਦਿਲਾਸਾ ਤੇ ਦੇ ਸਕਦਾ ਹੈ, ਪਰ ਉਸ ਦਰਦ ਨੂੰ ਸਾਧ ਸੰਗਤ ਆਪਣੇ ਤੇ ਨਹੀਂ ਲੈ ਸਕਦਾ। ਪਰ ਜਦੋਂ ਮਨੁੱਖ ਗੁਰੂ ਨੂੰ, ਰੱਬ ਨੂੰ ਆਪਣਾ ਮਿੱਤਰ ਬਣਾਉਂਦਾ ਹੈ, ਫਿਰ ਗੁਰੂ ਦੇ ਵਿੱਚ ਤੇ ਪ੍ਰਮਾਤਮਾ ਦੇ ਵਿੱਚ ਇੰਨੀ ਤਾਕਤ ਹੈ ਕਿ ਦੁੱਖਾਂ ਤੇ ਦਰਦਾਂ ਦੇ ਵਿੱਚ ਵੇੜਿਆ ਹੋਇਆ ਇਨਸਾਨ ਜਦੋਂ ਆਪਣੇ ਗੁਰੂ ਤੇ ਰੱਬ ਦਾ ਆਸਰਾ ਤੱਕਦਾ ਜੇ, ਫਿਰ ਮਹਾਰਾਜ ਉਹਦੇ ਵਾਸਤੇ ਦੁੱਖ ਵੀ ਸੁੱਖ ਹੀ ਬਣਾ ਦਿੰਦੇ ਨੇ। ਖੈਰ, ਪੰਜਵਾਂ ਤੇ ਆਖਰੀ ਗੁਣ ਇੱਕ ਮਿੱਤਰ ਦੇ ਵਿੱਚ ਹੋਣਾ ਚਾਹੀਦਾ ਹੈ, ਉਹ ਸਵਾਰਥੀ ਨਾ ਹੋਵੇ, ਉਹਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਲਾਲਚ ਨਾ ਹੋਵੇ। ਸਾਧ ਸੰਗਤ, ਅੱਜ ਇਦਾਂ ਹੀ ਹੁੰਦਾ ਹੈ, ਜਦੋਂ ਕਿਸੇ ਦੇ ਦਿਨ ਸੌਖੇ ਹੋਣ, ਕੰਮਕਾਜ ਸੋਹਣਾ ਚੱਲਦਾ ਹੋਵੇ, ਪਦਵੀ ਚੰਗੀ ਹੋਵੇ, ਰੁਤਬਾ ਅੱਛਾ ਹੋਵੇ, ਉਦੋਂ ਸੈਂਕੜੇ ਲੋਕ ਆ ਕੇ ਮਿੱਤਰ ਬਣ ਜਾਂਦੇ ਨੇ। ਪਰ ਜਦੋਂ ਕਦੇ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਸਮਾਂ ਔਖਾ ਬਣ ਜਾਵੇ, ਹਾਲਾਤ ਬਿਖਮ ਹੋ ਜਾਣ, ਤੇ ਜਿਹੜੇ ਸਾਧ